ਐਸਸੀਬੀਸੀ ਮਹਾਪੰਚਾਇਤ ਪੰਜਾਬ ਦੀ ਅਗਵਾਈ ਹੇਠ ਮੋਹਾਲੀ ਫੇਜ਼ 7 ਤੋਂ ਭਾਰੀ ਇਕੱਠ ਨੇ ਪੁੱਡਾ ਦਫ਼ਤਰ ਵੱਲ ਕੂਚ ਕਰਕੇ ਘਿਰਾਓ ਕੀਤਾ। ਨਰੇਗਾ ਵਰਕ ਫਰੰਟ, ਸਫਾਈ ਸੇਵਕ union, common land protection society ਤੇ ਕੌਮੀ ਇਨਸਾਫ ਮੋਰਚੇ ਸਮੇਤ ਕਈ ਜਥੇਬੰਦੀਆਂ ਨੇ ਹਿੱਸਾ ਲਿਆ। ਪ੍ਰਦਰਸ਼ਨ ਦੌਰਾਨ ਸਰਕਾਰ ਵਿਰੋਧੀ ਨਾਅਰੇਬਾਜ਼ੀ, ਮੁੱਖ ਮੰਤਰੀ ਦਾ ਪੁਤਲਾ ਸਾੜਿਆ ਤੇ ਪੁੱਡਾ ਵਿਰੋਧ ਘੜਾ ਭੰਨਿਆ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਨੇ ਕਿਹਾ ਕਿ ਗੁਰਦੁਆਰਾ ਅੰਬ ਸਾਹਿਬ ਨੇੜੇ ਇਤਿਹਾਸਿਕ ਅੰਬ ਬਾਗ ਨੂੰ ਬਚਾਉਣ ਦੇ ਲਈ 6 ਮਹੀਨਿਆਂ ਤੋਂ ਫੀਨਿਕਸ ਮਾਲ ਵਿਰੋਧ ਲੜਾਈ ਚੱਲ ਰਹੀ ਹੈ। ਅਧਿਕਾਰੀਆਂ ਵੱਲੋਂ ਕਾਰਵਾਈ ਨਾ ਹੋਣ ਕਰਕੇ ਅੱਜ ਘਿਰਾਓ ਕੀਤਾ ਗਿਆ ਤੇ ਸੜਕ ਜਾਮ ਕੀਤੀ ਗਈ। ਪੁੱਡਾ ਅਧਿਕਾਰੀਆਂ ਨੇ ਮੰਗ ਪੱਤਰ ਲੈ ਕੇ ਜਲਦੀ ਕਾਰਵਾਈ ਦਾ ਭਰੋਸਾ ਦਿੱਤਾ। ਬਲਵਿੰਦਰ ਸਿੰਘ ਨੇ ਕਿਹਾ ਹੈ ਕਿ ਮਾਮਲੇ ਨੂੰ ਹਾਈ ਕੋਰਟ ਲਿਜਾਇਆ ਜਾਵੇਗਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੈਨੇਜਰ ਰਜਿੰਦਰ ਸਿੰਘ ਨੂੰ ਬਦਲਣ ਦੀ ਮੰਗ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਘਰ ਘਰ ਬੈਠੇ ਜਿਹੜੀ ਆਵਾਜ਼ ਲੋਕਾਂ ਤੱਕ ਪਹੁੰਚਾਓਗੇ ਸਾਡੀ। ਤੇ ਇੱਥੇ ਜਿਹੜਾ ਅਸੀਂ ਪੁੱਡਾ ਦਫ਼ਤਰ ਅੱਜ ਘਿਰਾਓ ਕਰਨ ਆਏ ਸੀ, ਐਸਸੀਬੀਸੀ ਮਹਾਪੰਚਾਇਤ ਮੋਰਚੇ ਵੱਲੋਂ, ਬਠੋਈ ਕਲਾਂ ਦੀ ਸੰਗਤ ਵੱਲੋਂ ਤੇ ਹੋਰ ਸਾਡੇ ਨਿਹੰਗ ਜਥੇਬੰਦੀਆਂ ਵੱਲੋਂ ਵੀ ਸਾਡੇ ਆਏ ਜਥੇਦਾਰ ਸਾਹਿਬ। ਤੇ ਜਿਹੜਾ ਇੱਥੇ ਇੱਕ ਫਿਨਿਕਸ ਮਾਲ ਬਣ ਰਿਹਾ, ਫਿਨਿਕਸ ਮਾਲ ਬਣ ਰਿਹਾ, 12-13 ਕਿੱਲੇ ਜ਼ਮੀਨ ਜਿਹੜੇ ਪੁੱਡਾ ਨੇ ਵੇਚੀ ਹੈ, ਉਹਦੇ 'ਚ 400-500 ਦਰਖਤ ਹੈ, ਜਿਹਦੇ 'ਚ 40 ਦਰਖਤ ਕੱਟੇ ਵੀ ਗਏ। ਅੰਬ ਦੇ ਦਰਖਤ ਖੜੇ ਨੇ। ਜਿਹੜਾ ਸਾਡਾ ਅੰਬ ਸਾਹਿਬ ਗੁਰਦੁਆਰਾ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ ਤੇ ਇੱਥੇ ਜਿਹੜਾ ਲੋਕ ਬਹੁਤ ਮਾਨ ਸਤਿਕਾਰ ਕਰਨੇ ਆਉਂਦੇ, ਦੂਰ ਦੂਰ ਤੋਂ ਮੱਥਾ ਟੇਕਣ ਆਉਂਦੀ, ਵਿਦੇਸ਼ਾਂ ਤੋਂ ਦੁਨੀਆ ਆਉਂਦੀ, ਪਰ ਉਹਦਾ ਜਿਹੜਾ ਇਤਿਹਾਸ ਮਿਟਾਉਣ ਲਈ ਇਹ ਦਿਨ ਰਾਤ ਜਿਹੜੇ ਅੰਬ ਹੈ ਇੱਥੇ ਦਰਖਤ ਕੱਟੇ ਜਾ ਰਹੇ। ਮੇਰਾ ਪਿੰਡ ਕੁੰਬੜਾ ਹੈਗਾ, ਮੈਂ ਪੁਰਾਣਾ ਜਿਹੜਾ ਪਿਛਲੇ ਜਾਣਦਾ ਵੀ ਇੱਥੇ 100-100 ਸਾਲ ਪੁਰਾਣੇ ਅੰਬ ਖੜੇ ਨੇ, ਪੂਰੇ ਅੰਬ ਖੜੇ ਸੀ ਜਿਹੜੇ ਲਾਗ ਇਹ ਮਾਲ ਬਣਾਏ, ਪੁੱਡਾ ਦਫ਼ਤਰ ਬਣਾਇਆ, ਸਾਰੇ ਅੰਬ ਕੱਟ ਕੇ ਬਣੇ। ਤੇ ਉਸ ਰੋਕਣ ਵਾਸਤੇ ਦਰਖਤਾਂ ਨੂੰ ਅਸੀਂ ਪਿਛਲੇ 6 ਮਹੀਨਿਆਂ ਤੋਂ ਦਰਖਾਸਤਾਂ ਦੇ ਰਹੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਡਾਇਰੈਕਟਰ ਵਣ ਵਿਭਾਗ ਨੂੰ, ਪੁੱਡਾ ਦਫ਼ਤਰ ਨੂੰ, ਇੱਥੇ ਤੱਕ ਕਿ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਇੱਕ ਦਰਖਤ ਵੀ ਵੱਢਿਆ ਨਹੀਂ ਜਾਂਦੇਗਾ, ਪਰ ਉਹ 40 ਦਰਖਤ ਵੱਢੇ ਪਏ, ਜਿਸ ਦੀ ਚਾਰਾਜੋਈ ਅਸੀਂ ਕੋਰਟ ਵੀ ਕਰ ਰਹੇ ਹਾਂ, ਅਦਾਲਤ 'ਚ ਵੀ ਅਸੀਂ ਤੌਰ ਪਰ ਕਰ ਰਹੇ ਹਾਂ ਤੇ ਤੁਹਾਡੇ ਰਾਹੀਂ ਪਹਿਲਾਂ ਕਈ ਵਾਰੀ ਖਬਰਾਂ ਲੱਗ ਚੁੱਕੀਆਂ ਨੇ। ਪਰ ਇੱਥੇ ਦੇ ਈਓ ਨੇ, ਇੱਥੇ ਦੇ ਸਟੇਟ ਅਫਸਰ ਨੇ, ਜਿਹੜਾ ਜੇਈ ਤੇ ਐਸਡੀਓ, ਉਹਨਾਂ ਨੂੰ ਨਿਸ਼ਾਨਦੇਹੀ ਕਰਕੇ ਜਿਹੜਾ ਸਾਡੇ ਫੁੱਟਪਾਥ ਤੇ ਦਰਖਤ ਹੈ ਉਹ ਵੀ ਅੰਦਰ ਚਾਦਰਾਂ ਲਵਾ ਕੇ ਉਹਦੀ ਚਾਰ ਦੀਵਾਰੀ ਕਰਾ ਕੇ ਜਿਹੜੀਆਂ ਚਾਦਰਾਂ ਲੱਗ ਗਈਆਂ, ਤਾਰ ਲਾਤੀ, ਕੰਡਾ ਤਾਰ ਲਾਤੀ, ਜਿਵੇਂ ਜੇਲ੍ਹ ਬਣਾਈ ਹੁੰਦੀ ਹੈ। ਪਰ ਪੁੱਡਾ ਦਾ ਪ੍ਰਸ਼ਾਸਨ ਦੇ ਅਧਿਕਾਰੀ, ਮੋਟੀ ਕਰਪਸ਼ਨ ਕਰਨ ਵਾਲੇ ਲੋਕ, ਜਿਹੜੇ ਮੋਟੇ ਚੋਰ ਨੇ, ਉਹ ਚੋਰਾਂ ਨੇ ਇੱਕ ਵੀ ਜਿਹੜਾ ਹੈਗਾ ਉਹਦੇ ਬਾਅਦ ਖਿਲਾਫ ਅਜੇ 6 ਮਹੀਨੇ 'ਚ ਕੋਈ ਕਾਰਵਾਈ ਨਹੀਂ ਕਰੀ, ਜਿਸ ਕਰਕੇ ਅਸੀਂ ਤੰਗ ਹੋ ਕੇ ਪਿਛਲੇ 15 ਦਿਨ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਸੀ, ਕੋਈ ਗੱਲਬਾਤ ਨਾ ਹੋਈ, ਤਾਂ ਅੱਜ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਅਸੀਂ ਕਰਨ ਤੁਹਾਡੇ ਪਹੁੰਚੇਂਗੇ ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਡੀਜੀਪੀ ਪੰਜਾਬ ਨੂੰ ਤੇ ਪੁੱਡਾ ਗਮਾਡਾ ਦਾ ਜਿਹੜਾ ਮੰਤਰੀ ਹੈ, ਇਹਨਾਂ ਨੂੰ ਜਿਹੜਾ ਚਾਹੇ ਉਹ ਮੁੱਖ ਮੰਤਰੀ ਕੋਲ ਹੋਣ, ਤੇ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜੇ ਕੋਈ ਮਾੜੀ ਮੋਟੀ ਜਾਗਦੀ ਹੈ, ਠੀਕ ਹੈ, ਧਰਤੀ ਤੇ ਬੈਠ ਕੇ ਰੋਟੀ ਖਾ ਕੇ ਭਗਵੰਤ ਮਾਨ ਜੀ ਤੇਰਾ ਸਮਾਂ ਨਹੀਂ ਚੱਲਣਾ। ਆ ਗੁੱਡ ਗੁੱਡਾ ਪਾਣੀ 'ਚ ਖੜ ਕੇ ਮੰਤਰੀ ਐਮ ਖੜ ਜਾਂਦੇ ਉੱਥੇ ਨਹੀਂ। ਆ ਲੋਕ ਸੜਕਾਂ ਤੇ ਬੈਠੇ ਆਪਣੀ ਮੰਗਾਂ ਲਈ। ਬੰਦੀ ਸਿੰਘ ਵਾਲੇ 2.5-3 ਸਾਲ ਤੋਂ ਬੈਠੇ ਆ, ਅਸੀਂ 2 ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਬੈਠੇ ਆ। ਸਾਰੇ ਲੋਕ ਆਪਣੀ ਮੰਗਾਂ ਵਾਸਤੇ, ਟੀਚਰ ਅਧਿਆਪਕ ਜਿਹੜੇ ਅੰਬ ਸਾਹਿਬ ਗੁਰਦੁਆਰੇ ਬੰਦ ਕਰੇ ਪਏ ਆ ਜਾਨਵਰਾਂ ਵਾਂਗੂ, ਤਾਂ ਇਹ ਲੋਕ ਜਿਹੜੇ ਆਪਣੀ ਮੰਗਾਂ ਵਾਸਤੇ ਸੜਕਾਂ ਤੇ ਉਤਰੇ ਆ। ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਤੁਹਾਡੇ ਰਾਹੀਂ ਅੱਜ ਇੱਕ ਛੋਟਾ ਜਿਹਾ ਮੈਸੇਜ ਦੇਣ ਆਏ ਹਾਂ। ਅਗਲਾ ਪ੍ਰੋਗਰਾਮ ਸਾਰੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਤੇ ਸਾਡਾ ਸਹਿਯੋਗ ਦੇਵੋ, ਸਾਥ ਦਿਓ, ਅੰਬ ਸਾਹਿਬ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਉਹ ਬਚਿਆ ਰਹੇ।
ਅੰਬਾਂ ਨੂੰ ਕੱਟਣ ਦੇ ਵਿਰੋਧ ਦੇ ਵਿੱਚ ਤੁਸੀਂ ਬੀੜਾ ਚੁੱਕਿਆ, ਤਾਂ ਇਸੇ ਦੇ ਸਬੰਧ ਵਿੱਚ ਗੁਰਦੁਆਰਾ ਕਮੇਟੀ ਦੀ ਭੂਮਿਕਾ ਹੋਣੀ ਚਾਹੀਦੀ ਸੀ। ਕੀ ਲੱਗਦਾ ਕਿ ਕਮੇਟੀ ਦੀ ਭੂਮਿਕਾ ਕਿੱਦਾਂ ਦੀ ਹੈ?
ਭੂਮਿਕਾ ਕਮੇਟੀ ਕੀ ਜਮਾ ਬਿਲਕੁਲ ਜ਼ੀਰੋ ਹੈ। ਅਸੀਂ ਮੈਨੇਜਰ ਸਾਹਿਬ ਨੂੰ ਖੁਦ ਲਿਖਤੀ ਲੈਟਰ ਦੇ ਕੇ ਆਏ। ਉਹ ਜੇ ਤਾਂ ਸੁਖਬੀਰ ਬਾਦਲ ਫੋਨ ਕਰਦਾ ਮੈਨੇਜਰ ਨੂੰ, ਫੇਰ ਤਾਂ ਇੱਥੇ ਚਾਹ ਦੀਆਂ ਕੇਟਲੀਆਂ ਵੀ ਆ ਜਾਣੀਆਂ ਤੀਆਂ, ਲੰਗਰ ਵੀ ਆ ਜਾਣੇ। ਤੇ ਉਸ ਮੈਨੇਜਰ ਨੂੰ ਇੱਥੋਂ ਤੋਂ ਪਹਿਲਾਂ ਅਸੀਂ ਤਬਦੀਲ ਕਰਨ ਦੀ ਮੰਗ ਰੱਖਦੇ ਹਾਂ। ਇਸ ਗੁਰਦੁਆਰੇ 'ਚ ਉਸ ਮੈਨੇਜਰ ਨੂੰ ਤੁਰੰਤ ਬਦਲਿਆ ਜਾਵੇ। ਅਸੀਂ ਲਿਖਤੀ ਲੈਟਰ 10 ਬੰਦੇ ਦੇ ਕੇ ਆਏ, ਪ੍ਰੈਸ ਨੂੰ ਖਬਰਾਂ ਭੇਜੀਆਂ, ਪਰ ਉਸ ਮੈਨੇਜਰ ਨੇ ਕੱਲ੍ਹ ਤੋਂ ਅਸੀਂ ਯਾਦ ਕਰਾ ਰਹੇ ਹਾਂ, ਅੱਜ ਸਵੇਰੇ ਕਰਿਆ, ਕਹਿੰਦਾ ਜੀ ਹੜ੍ਹ ਪੀੜਤਾਂ 'ਚ ਚਲੇ ਗਏ ਸਾਰੇ ਲੋਕ ਸਾਡੇ ਤਾਂ। ਇਹ ਮੈਨੇਜਰ ਦੀ ਵਰਡਿੰਗ ਹੈ। ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਭੇਜੀ ਹੈ, ਸਾਰਿਆਂ ਨੂੰ ਭੇਜੀ ਹੈ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਸੁਖਬੀਰ ਬਾਦਲ ਇਹਨਾਂ ਨੂੰ ਆਰਡਰ ਕਰਦਾ ਕੋਈ, ਤਾਂ ਇਹ ਗੁਰਦੁਆਰੇ ਵਾਲਿਆਂ ਨੂੰ ਤਾਂ ਆਉਂਦੇ। ਇਹ ਲੋਕਲ ਸੰਗਤਾਂ ਨੇ, ਐਸੇ ਪਿੰਡਾਂ ਦੀਆਂ ਸੰਗਤਾਂ ਨੇ ਜਿਨ੍ਹਾਂ ਦੇ ਦਿਲਾਂ 'ਚ ਦਰਦ ਹੈ ਗੁਰਦੁਆਰਾ ਸਾਹਿਬ ਵਾਸਤੇ। ਇਹਨਾਂ ਦੇ ਦਿਲਾਂ 'ਚ ਦਰਦ ਨਹੀਂ, ਇਹ ਤਨਖਾਹੀਏ ਹੈ, ਇਹ ਤਾਂ ਸਿਰਫ ਤਨਖਾਹ ਤੱਕ ਕੰਮ ਕਰ ਰੱਖਦੇ ਆ ਆਪਣਾ।
ਬਲਵਿੰਦਰ ਜੀ, ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਨੇ, ਉੱਥੇ ਵੀ ਪੇੜ ਕੱਟੇ ਗਏ। ਤੁਸੀਂ ਇਹਨੂੰ ਹੀ ਟਾਰਗੇਟ ਕਿਉਂ ਕਰ ਰਹੇ ਹੋ? ਹੋਰ ਜਗ੍ਹਾ ਕਿਉਂ ਨਹੀਂ?
ਇਹਨਾਂ ਦਾ ਇਸ ਤਰ੍ਹਾਂ ਵੀ ਸਾਡੇ ਲਾਗ ਸਾਡਾ ਬਿਲਕੁਲ ਧਰਨਾ ਹੈਗਾ। ਅਸੀਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਜਿਹੜਾ ਫੁੱਟਪਾਥ ਵਾਲੇ ਦਰਖਤ ਹੈਗੇ, ਉਹ ਤਾਂ ਘੱਟੋ ਘੱਟ ਛੱਡਣੇ ਚਾਹੀਦੇ। ਈਓ ਨੇ ਸਟੇਟਸ ਦਿਆ ਵਾ ਸਾਰਾ ਵੀ ਜਿਹੜਾ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਇਹੀ ਦਰਖਤ ਪਏ ਹੈਗੇ, ਹੋਰ ਦਰਖਤ ਪਏ ਆ। ਹੁਣ ਜੇ ਅੰਬ ਸਾਹਿਬ ਗੁਰਦੁਆਰੇ ਵਾਲੇ ਨਹੀਂ ਬੋਲਦੇ, ਅਸੀਂ ਦੱਸੋ ਕਿੱਥੇ ਮਰੀਏ? ਜਦੋਂ ਗੁਰਦੁਆਰਾ ਸਾਹਿਬ ਵਾਲੇ, ਇਤਿਹਾਸਕ ਗੁਰਦੁਆਰੇ ਵਾਲੇ ਨਹੀਂ ਬੋਲਦੇ, ਮੈਨੇਜਰ ਸੁੱਤਾ ਪਿਆ, ਪ੍ਰਸ਼ਾਸਨ ਸੁੱਤਾ ਪਿਆ।
ਤੁਸੀਂ ਸਿਰਫ ਆਪਣੇ ਧਰਨੇ ਕਰਕੇ ਹੀ ਤੁਸੀਂ ਅੱਜ ਆਵਾਜ਼ ਚੱਕੀ?
ਧਰਨੇ ਕਰਕੇ ਨਹੀਂ, ਜਿਹੜੇ ਪਬਲਿਕ ਹੈ ਸਾਡੇ ਕੋਲ ਆਂਦੀ ਸੀ, ਜਾਂਦੀ ਸੀ, ਉਹ ਲੋਕ ਕਹਿੰਦੇ ਯਾਰ ਦਰਖਤ ਕੱਟ ਹੋ ਰਹੇ ਨੇ ਤੁਹਾਡੇ ਸਾਹਮਣੇ, ਤੁਸੀਂ ਇਸ ਵਾਸਤੇ ਕਿਉਂ ਨਹੀਂ ਬੋਲਦੇ? ਕਾਹਤੋਂ? ਜਿਹੜਾ ਤੁਸੀਂ ਕੁਐਸਚਨ ਕਰਿਆ, ਸਾਨੂੰ ਲੋਕ ਵੀ ਕੁਐਸਚਨ ਕਰਦੇ ਆ, ਤੁਸੀਂ ਇਹ ਦਰਖਤਾਂ ਬਾਰੇ ਕਾਹਤੋਂ ਨਹੀਂ ਬੋਲਦੇ? ਅਸੀਂ ਉਹ ਸਾਰੇ ਬੰਦਿਆਂ ਨੂੰ ਮੈਸੇਜ ਸੁਨੇਹੇ ਲਾਏ, ਲਿਖਤੀ ਰਿਟਨ ਚ ਚਿੱਠੀਆਂ ਦਈਆਂ ਤੇ ਇੱਕ ਆਹ ਲੈਟਰ ਕੱਢਿਆ ਡੀਸੀ ਨੇ। ਡੀਸੀ ਨੇ ਇੱਕ ਲੈਟਰ ਕੱਢਿਆ ਵੀ ਅੰਬ ਦੀ ਕਿਸੇ ਵੀ ਤਰੀਕੇ ਤੇ ਪਰਮਿਸ਼ਨ ਨਹੀਂ ਮਿਲ ਸਕਦੀ, ਮਨਜ਼ੂਰੀ ਨਹੀਂ ਮਿਲ ਸਕਦੀ, ਅੰਬ ਕੱਟੇ ਨਹੀਂ ਜਾ ਸਕਦੇ। ਇਹ ਸਰਕਾਰੀ ਲੈਟਰ ਕੱਢੇ ਹੋਏ ਆ, ਇਹ ਸਾਰੇ ਸਾਨੂੰ ਵਣ ਵਿਭਾਗ ਤੋਂ ਮਿਲੇ ਆ, ਹੋਰ ਮਿਲੇ ਆ, ਤੇ ਇਹ ਸਾਰੀ ਸਰਕਾਰੀ ਲੈਟਰ ਹੈ ਜਿਹੜੇ ਲੱਗੇ।
ਗਮਾਡਾ ਪ੍ਰੋਜੈਕਟ ਕਿਉਂ ਪਾਸ ਕਰ ਦਿੱਤਾ ਜਦ ਇਦਾਂ ਦੇ ਆਰਡਰ ਡੀਸੀ ਵੱਲੋਂ ਕੱਟੇ ਜਾਂਦੇ?
ਗਮਾਡਾ ਵੱਲੋਂ ਪਹਿਲਾਂ ਲਿਖਤੀ ਦੇਣਾ ਚਾਹੀਦਾ ਵੀ ਜਿਹੜੇ ਦਰਖਤ ਹੈ, ਆਹ ਦਰਖਤਾਂ ਨੂੰ ਛੱਡ ਕੇ ਸਾਡੇ 12 ਕਿੱਲੇ ਨਹੀਂ, 1 ਕਿੱਲਾ ਕੱਟਿਆ ਜਾਊਗਾ, ਅੱਧਾ ਕਿੱਲਾ ਕੱਟਿਆ ਜਾਊਗਾ। ਕੋਈ ਦਰਖਤਾਂ ਦੀ ਜਗ੍ਹਾ ਛੱਡ ਕੇ ਜਿਹੜੀ ਖਾਲੀ ਜਗ੍ਹਾ ਪਈ ਉਹ ਵੇਚ ਦਿਓ, ਬੋਲੀ ਤੇ ਵਿਕਦੀ ਆਕਸ਼ਨ ਤੇ ਵੇਚ ਦਿਓ, ਵੇਚ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਲੇਕਿਨ ਦਰਖਤਾਂ ਦਾ ਪਹਿਲਾਂ ਸੋਚਣਾ ਚਾਹੀਦਾ, ਜਿਹੜੇ 40-40 ਸਾਲ ਦਰਖਤ ਪਹਿਲਾਂ 30-30 ਸਾਲ ਪਾਲੇ ਆ, ਕਿੰਨਾ ਉਹਦੇ ਖਰਚਾ ਹੋਇਆ ਹੋਊਗਾ, ਕਿੰਨਾ ਕੁਛ ਨਹੀਂ। ਤੇ ਇਹ ਕੈਮੀਕਲ ਪਾ ਕੇ ਜਿਹੜੇ ਦਰਖਤ ਵੱਢੇ ਜਾਂਦੇ ਆ ਤੇ ਇਹਨਾਂ ਦੀ ਜਿਹੜੀ ਡਰਾਮੇਬਾਜ਼ ਸਰਕਾਰ ਹੈ, ਮੁੱਖ ਮੰਤਰੀ, ਇਹਨਾਂ ਦਾ ਸ਼ਾਇਦ ਕੋਈ ਹਿੱਸਾ ਪੱਤੀ ਨਾ ਹੋਵੇ।
ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਲੱਗਦਾ ਕਿ ਰੋਕ ਲੱਗ ਜੂਗੀ?
100% ਰੋਕ ਲੱਗੂਗੀ, ਨਹੀਂ ਤਾਂ ਅਸੀਂ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾ ਰਹੇ ਹਾਂ। ਇਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੁੱਡਾ ਦਫ਼ਤਰ ਨੂੰ, ਇਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਅਸੀਂ ਚੜ੍ਹਾ ਕੇ ਛੱਡਾਂਗੇ। ਪਹਿਲਾਂ ਕਈ ਅਫਸਰ ਚੜ੍ਹਾਏ ਆ ਅਸੀਂ।
ਮਿਸਲ ਬਾਬਾ ਗੁਲਜ਼ਾਰ ਸਿੰਘ ਜੀ, ਤਰਨਾ ਦਲ ਦਾਸ ਸੇਵਾਦਾਰ ਜਥੇਦਾਰ ਕਿਰਪਾਲ ਸਿੰਘ ਜੀ, ਕੌਮੀ ਇਨਸਾਫ ਮੋਰਚਾ। ਇਹ ਜਿਹੜੀ ਸਰਕਾਰ ਦੀ ਮਿਲੀ ਭੁਗਤ ਆ, ਦਰਖਤ ਕੱਟਣ ਦੀ ਜਿਹੜੀ ਮਿਲੀ ਭੁਗਤ ਸਰਕਾਰ ਦੀ ਆ, ਇਹ ਜਿਹੜਾ ਦਰਖਤ, ਫਲ ਵਾਲਾ ਦਰਖਤ ਕੱਟਣਾ, ਇਹ ਤਾਂ ਵੈਸੇ ਹੀ ਗੁਨਾਹ ਹੈ। ਹਰ ਇੱਕ ਬੰਦੇ ਨੂੰ ਜਿਹੜੀ ਊਰਜਾ ਦਰਖਤ ਦੇ ਰਿਹਾ, ਚਾਹੇ ਅੰਬ ਆ ਚਾਹੇ ਕੋਈ ਵੀ ਦਰਖਤ, ਹਰ ਇੱਕ ਬੰਦੇ ਦੀ ਜਿਹੜੀ ਜੀਵਨੀ ਆ ਉਹ ਦਰਖਤਾਂ ਦੇ ਨਾਲ ਹੀ ਚੱਲ ਰਹੀ ਆ। ਇਹ ਜੇ ਦਰਖਤ ਹੀ ਕੱਟੇ ਗਏ ਫਿਰ ਲੋਕਾਂ ਦਾ ਕੀ ਬਣੂਗਾ? ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਘਿਨਾਉਣੀਆਂ ਹਰਕਤਾਂ ਬੰਦ ਕਰ ਦਿਓ। ਇਹ ਸਾਰੇ ਜਿਹੜੇ ਵਿੱਚ ਸ਼੍ਰੋਮਣੀ ਕਮੇਟੀ ਦੀ, ਵਿੱਚ ਸੁਖਬੀਰ ਬਾਦਲ ਹੋਣਾਂ ਦੀ, ਇਹ ਪੁੱਡਾ ਦੀ ਮਿਲੀ ਭੁਗਤ ਆ। ਜਿਹੜੇ 32 ਕਿੱਲੇ ਪੈਲੀ, ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ, ਗੁਰਦੁਆਰਾ ਸਾਹਿਬ ਦੀ 32 ਕਿੱਲੇ ਪੈਲੀ ਜ਼ਮੀਨ, ਇਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ 32 ਕਿੱਲੇ ਪੈਲੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੀ ਆ, ਜੋ ਕਿ ਸੁਖਬੀਰ ਬਾਦਲਾਂ ਨੇ ਇਹ ਪੁੱਡਾ ਵਰਗਿਆਂ ਨੂੰ ਸੇਲ ਕੀਤੀ ਹੋਈ ਆ। ਇਹ ਹੁਣ ਮਨਮਾਨੀਆਂ ਕਰਦੇ ਨੇ। ਇਹ ਆਪਣਾ ਆਪ 'ਚ ਸੁਧਾਰ ਕਰ ਲੈਣ, ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ। ਅਗਰ ਨਹੀਂ ਇਹ ਬੇਨਤੀਆਂ ਨੂੰ ਮੰਨਦੇ ਆ, ਫਿਰ ਚਾਹੇ ਸਾਡਾ ਸਿਰ ਕੱਟਿਆ ਜਾਵੇ, ਅਸੀਂ ਇਹ ਦਰਖਤ ਨਹੀਂ ਕੱਟਣ ਦੇਵਾਂਗੇ। ਸਾਰੇ ਨਿਹੰਗ ਸਿੰਘਾਂ ਨੂੰ ਮੇਰੀ ਬੇਨਤੀ ਆ ਵੀ ਇਹ ਜਿਹੜੀ ਸੰਸਥਾ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਓ। ਜਿਹੜਾ ਇੱਕ ਬਾਬਾ ਸੀਚੇਵਾਲ ਸਾਹਿਬ, ਬਲਬੀਰ ਸਿੰਘ ਸੀਚੇਵਾਲ ਸਾਹਿਬ ਆ, ਉਹ ਬੜੀ ਵੱਡੀ ਸੇਵਾ ਜਿਹੜੀ ਦਰਖਤਾਂ ਦੀ ਚਲਾ ਰਹੇ ਆ। ਜੇ ਚੈਨਲਾਂ ਰਾਹੀਂ ਉਹਨਾਂ ਤੱਕ ਸਾਡਾ ਮੈਸੇਜ ਪਹੁੰਚਦਾ, ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਜਿਹੜੀ ਸੰਸਥਾ ਚੱਲੀ ਹੋਈ ਆ ਦਰਖਤਾਂ ਨੂੰ ਬਚਾਉਣ ਵਾਸਤੇ, ਆਪਾਂ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਈਏ ਔਰ ਜਿਹੜੇ ਹੋਰ ਦਰਖਤ ਵੱਧ ਲਾਉਣ ਦੀ ਜਿਹੜੀ ਆਪਾਂ ਉਪਰਾਲਾ ਕਰੀਏ। ਐਨੀਆਂ ਬੇਨਤੀਆਂ ਕਰਦੇ ਹੋਇਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ।
ਠੋਈ ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਮੋਹਾਲੀ 7 ਫੇਜ਼ ਦੀਆਂ ਲਾਈਟਾਂ ਤੇ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਪੁੱਡਾ ਦਫ਼ਤਰ ਦੇ ਬਾਹਰ ਬੈਠੇ ਹਾਂ ਰੋਸ ਪ੍ਰਦਰਸ਼ਨ ਕਰਨ ਲਈ, ਜੋ ਪੰਜਾਬ ਸਰਕਾਰ, ਪੁੱਡਾ ਮਹਿਕਮਾ ਇਹਨਾਂ ਅੰਬਾਂ ਨੂੰ ਕੱਟਣ ਜਾ ਰਹੀ ਹੈ ਔਰ ਇਹ ਇਤਿਹਾਸਕ ਗੁਰੂ ਘਰ ਦੇ ਨਾਲ ਇਹਨਾਂ ਦਾ ਇਤਿਹਾਸ ਜੁੜਿਆ ਹੈ। ਇਹ ਪੰਜਾਬ ਦੇ ਵਾਸੀ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਜਿਹੜੇ ਗੁਰੂ ਘਰ ਨਾਲ ਰਿਲੇਟਡ ਨੇ, ਇਹਨਾਂ ਦਾ ਇਤਿਹਾਸ ਗੁਰੂ ਘਰ ਨਾਲ ਜੁੜਿਆ ਹੈ। ਪਰ ਅੱਜ ਪੰਜਾਬ ਸਰਕਾਰ ਇੰਨੀ ਹੱਦ ਤੱਕ ਗਿਰ ਚੁੱਕੀ ਹੈ ਔਰ ਪੁੱਡਾ ਮਹਿਕਮਾ, ਅੱਜ ਪੰਜਾਬ ਦੇ ਹਾਲਾਤ ਕੀ ਨੇ, ਅੱਜ ਹੜ੍ਹ ਦੀ ਮਾਰ ਥੱਲੇ ਪੰਜਾਬ ਆ ਰਿਹਾ ਹੈ, ਪਰ ਪੰਜਾਬ ਸਰਕਾਰ ਉਦੋਂ ਜਾਗਦੀ ਹੈ ਜਦੋਂ ਸਿਰ ਤੇ ਆਣ ਪੈਂਦੀ ਹੈ ਔਰ ਇੱਕ ਸਾਲ ਪੂਰਾ ਆਪਣੀ ਮੌਜ ਮਸਤੀ ਦੇ ਵਿੱਚ ਔਰ ਆਪਣੇ ਧਰਨੇ ਮੁਜ਼ਾਹਰਿਆਂ ਰੈਲੀਆਂ ਦੇ ਵਿੱਚ ਲਿਖਾ ਦਿੰਦੇ ਨੇ। ਪਰ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ, ਪੰਜਾਬ ਸਰਕਾਰ ਸੁੱਤੀ ਪਈ ਹੈ। ਪੰਜਾਬ ਸਰਕਾਰ ਨੂੰ ਜਗਾਉਣ ਲਈ ਕਿ ਅਗਰ ਤੁਸੀਂ ਇਹਨਾਂ ਅੰਬਾਂ ਨੂੰ ਕੱਟੋਗੇ ਤਾਂ ਪੰਜਾਬ ਦਾ ਨਾਗਰਿਕ ਕਦੇ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਪੰਜਾਬ ਦੇ ਵਿੱਚ ਜੋ ਪੇੜ ਨੇ, ਅੰਬ ਨੇ, ਪੌਦੇ ਨੇ, ਇਹੀ ਪੰਜਾਬ ਨੂੰ ਇੱਕ ਪ੍ਰਦੂਸ਼ਣ ਮੁਕਤ ਕਰ ਸਕਦੇ ਨੇ। ਪੰਜਾਬ ਦੇ ਲੋਕਾਂ ਨੂੰ ਅੱਜ ਇੰਨੀ ਰਾਹਤ ਇਹਨਾਂ ਦਰਖਤਾਂ ਕਰਕੇ ਮਿਲਦੀ ਹੈ। ਅਗਰ ਦਰਖਤ ਕੱਟੇ ਗਏ ਤਾਂ ਇਹ ਸਾਰਾ ਉਜਾੜ ਹੋ ਜਾਣਾ। ਅੱਜ ਅਸੀਂ ਬੇਨਤੀ ਕਰ ਰਹੇ ਹਾਂ ਪੁੱਡਾ ਮਹਿਕਮੇ ਨੂੰ ਕਿ ਇਹਨਾਂ ਤੇ ਰੋਕ ਲਾਈ ਜਾਵੇ। ਅਗਰ ਪੁੱਡਾ ਮਹਿਕਮਾ ਇਹਨਾਂ ਨੂੰ ਨਹੀਂ ਰੋਕਦਾ ਤਾਂ ਪੰਜਾਬ ਦਾ ਨਾਗਰਿਕ, ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਇਸ ਗੁਰੂ ਘਰ ਦੇ ਇਤਿਹਾਸ ਨਾਲ ਜੁੜੇ ਫੈਸਲੇ ਨੂੰ ਲੈ ਕੇ ਹਰ ਬੱਚਾ ਬੱਚਾ ਇਹਨਾਂ ਦਰਖਤਾਂ ਨੂੰ ਬਚਾਉਣ ਲਈ ਸੰਘਰਸ਼ ਕਰੇਗਾ।
ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਜੋ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਉਹਨਾਂ ਦੇ ਸਮਰਥਨ ਦੇ ਵਿੱਚ ਸਾਡੀ ਸੰਸਥਾ ਜੋ Common Land Protection Society registered Chandigarh ਤੋਂ ਪੂਰੇ ਅਸੀਂ ਸਾਰੇ ਜਿੰਨੇ ਵੀ ਅਹੁਦੇਦਾਰ ਹੈ, ਅਸੀਂ ਇਹਨਾਂ ਦਰਖਤਾਂ ਦੇ ਵਿਰੋਧ 'ਚ ਜਿਹੜਾ ਹੈ ਡਟ ਕੇ ਸਾਥ ਦੇਵਾਂਗੇ ਇਹਨਾਂ ਸੰਸਥਾ ਦਾ। ਤੇ ਜੋ ਸਾਡੇ ਗੁਰੂਆਂ ਦਾ ਇਤਿਹਾਸ, ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦਾ ਅਸਥਾਨ ਗੁਰਦੁਆਰਾ ਅੰਬ ਸਾਹਿਬ, ਜਿਨ੍ਹਾਂ ਨੇ ਇੱਥੇ ਆ ਕੇ ਅੰਬ ਚੁੱਪੇ ਸੀ ਔਰ ਸੰਗਤਾਂ ਨੂੰ ਇਹ 12 ਮਹੀਨੇ ਅੰਬ ਲੱਗਦੇ ਰਹੇ ਹੈ, ਤੇ ਜੋ ਇਹ ਅੰਬ ਕੱਟੇ ਜਾ ਰਹੇ ਹੈ ਉਹਨਾਂ ਦੇ ਖਿਲਾਫ ਅਸੀਂ ਭਾਵੇਂ ਸਾਨੂੰ ਆਪਣਾ ਸੀਸ ਦੇਣਾ ਪਵੇ, ਅਸੀਂ ਦਰਖਤ ਨਹੀਂ ਕੱਟਣ ਦੇਵਾਂਗੇ। ਇਹੀ ਆਪ ਦੇ ਚੈਨਲਾਂ ਦੇ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹੈ, ਭਗਵੰਤ ਮਾਨ ਸਾਹਿਬ, ਵੀ ਇਹ ਜਿਹੜੇ ਧਰਨੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਚੱਲ ਰਿਹਾ ਹੈ, ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਤੁਰੰਤ ਅਲਾਉ ਕੀਤਾ ਜਾਵੇ। ਲੇਕਿਨ ਜੇ ਕੋਈ ਕਾਨੂੰਨ ਤੇ ਬਾਹਰ ਜਾ ਕੇ ਮੰਗ ਹੈ, ਬੇਸ਼ੱਕ ਤੇ ਸਰਕਾਰ ਕਾਰਵਾਈ ਕਰ ਸਕਦੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੀ ਸਟੇਟਮੈਂਟ ਹੈ ਵੀ ਇੱਕ ਵੀ ਦਰਖਤ ਪ੍ਰਧਾਨ ਜੀ ਵੱਢਿਆ ਨਹੀਂ ਜਾਊਗਾ, ਪਰ 40 ਦਰਖਤ ਉਹਨਾਂ ਦੇ ਵੱਢੀ ਬੈਠੇ ਨੇ, ਜਿਨ੍ਹਾਂ ਦੀਆਂ ਕੰਪਲੇਂਟਾਂ ਦੇ ਕੇ ਅਸੀਂ ਵਣ ਵਿਭਾਗ ਨੂੰ, ਪੁੱਡਾ ਦਫ਼ਤਰ ਨੂੰ ਸਾਰੇ ਜਿਹੜੀਆਂ ਦਰਖਾਸਤਾਂ ਦਈਆਂ, ਪਰ 6 ਮਹੀਨੇ ਤੋਂ ਪੁੱਡਾ ਦਫ਼ਤਰ ਨਹੀਂ ਜਾਗਿਆ, ਨਾ ਪ੍ਰਸ਼ਾਸਨ ਜਾਗਿਆ। ਇੱਥੇ ਦਾ ਐਮਐਲਏ ਸੁਥਰੀ ਵਾਂਗ ਸੁੱਤਾ ਪਿਆ, ਉਹਨੂੰ ਨਹੀਂ ਪਤਾ ਇਹ ਜਿਹੜਾ ਵਾਤਾਵਰਨ ਪ੍ਰੇਮੀ ਨੇ ਸਾਡੇ ਦੋ ਬੂਟੇ ਲਾ ਕੇ ਬਹੁਤ ਵੱਡ ਵੱਡੀਆਂ ਖੋਗਾਂ ਤਾਰਦੇ ਨੇ, ਪਰ ਇਹ 500 ਦਰਖਤ ਵੱਢਣ ਜਾ ਰਿਹਾ ਸਟੇਟ 'ਚ। ਕੋਈ ਵਾਤਾਵਰਨ ਪ੍ਰੇਮੀ ਮੋਹਾਲੀ 'ਚ ਜਾਗਦਾ ਨਹੀਂ। ਇਹ ਸਿਰਫ ਤਾਂ ਸਿਰਫ ਫੰਡ ਲੱਖਾਂ ਕਰੋੜਾਂ ਦੀਆਂ ਪਾਰਟੀਆਂ ਨੇ, ਕਿਸੇ ਬੰਦੇ ਨੂੰ ਫੰਡ ਨਹੀਂ ਦੇਣਾ। ਜੇਕਰ ਬਚਾਉਣਾ ਤਾਂ ਜਿਹੜੇ ਅੰਬ ਬਚਾਏ ਜਾਣ, ਗੁਰਦੁਆਰਾ ਅੰਬ ਸਾਹਿਬ ਦਾ ਇਤਿਹਾਸ ਬਚਾਇਆ ਜਾਵੇ। ਅਸੀਂ ਇਹਦੀ ਸਾਰੀ ਜਿਹੜੀ ਕਰਕੇ ਮਾਨਯੋਗ ਮੈਨੇਜਰ ਗੁਰਦੁਆਰਾ ਸਾਹਿਬ ਨੂੰ ਵੀ ਦਿੱਤੀ ਸੀ ਦਰਖਾਸਤ, ਅਕਾਲ ਤਖਤ ਦੇ ਜਥੇਦਾਰ ਨੂੰ ਵੀ ਭੇਜੀ ਸੀ, ਪਰ ਉਹ ਵੀ ਮੈਨੂੰ ਲੱਗਾ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਨਹੀਂ ਕਹਿੰਦਾ, ਉਦੋਂ ਤੱਕ ਇਹ ਮੈਨੇਜਰ ਨਹੀਂ ਜਾਗਦਾ, ਉਦੋਂ ਤੱਕ ਗੁਰਦੁਆਰਾ ਸਾਹਿਬ ਵਾਲੇ ਸ਼ਾਇਦ ਨਾ ਆਵੇ। ਸੁਖਬੀਰ ਬਾਦਲ ਦੇ ਐਲਾਨ ਤੇ ਹੀ ਸਾਰੇ ਆਣਗੇ ਇੱਥੇ। ਤੇ ਤੁਹਾਡੀਆਂ ਸੰਗਤਾਂ ਦਾ ਸਹਿਯੋਗ ਹੈ, ਮੋਰਚੇ ਦੇ ਆਗੂ ਸਾਹਿਬਾਨ ਸਾਡੀ ਬਠੋਈ ਕਲਾਂ ਤੋਂ ਸਾਡੇ ਸਿੰਘ ਸਾਹਿਬਾਨ ਨੇ, ਤੁਸੀਂ ਜਿਹੜੀ ਲੋਕਲ ਸੰਗਤ ਹੈ ਜਿਹੜੀ ਬੈਠੀ ਹੈ, ਜਿਹੜੀ ਦਰਖਤਾਂ ਦੇ ਦਰਦ ਨੂੰ ਮੰਨਦੀ ਹੈ, ਉਹ ਤੁਸੀਂ ਇੱਥੇ ਪਹੁੰਚੇ ਨੇ। ਤੇ ਅਸੀਂ ਇੱਥੇ ਜਿਹੜਾ ਇਹਨਾਂ ਦਾ ਪਿੱਟ ਸਿਆਪਾ ਕਰਕੇ ਕੱਲੇ ਕੱਲੇ ਵੀਰ ਨੂੰ ਮੈਂ 2-2 ਮਿੰਟ ਟਾਈਮ ਸਮਾਂ ਦਵਾਂਗਾ ਤੇ 2-2 ਮਿੰਟ ਆਪਣੀ ਗੱਲ ਕਰਨੀ ਹੈ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਹੜਾ ਅਗਲੇ ਦੱਸਣਗੇ ਤੁਹਾਨੂੰ। ਮੈਂ 2 ਮਿੰਟ ਲਈ ਅਜੈਬ ਸਿੰਘ ਬਠੋਈ ਜੀ ਨੂੰ ਆਪਣੀ ਗੱਲ ਕਰਨਗੇ। ਅਜੈਬ ਸਿੰਘ ਬਠੋਈ ਜੀ।
ਤੇ ਉਹ ਪੁੱਡਾ ਦੇ ਦਫ਼ਤਰ ਦੇ ਬਾਹਰ ਰੋਸ ਮੁਜ਼ਾਹਰਾ ਕਰ ਰਹੇ ਆ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜੋ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਇਹ ਅੰਬਾਂ ਦੇ ਬੂਟੇ ਪੰਜਾਬ ਸਰਕਾਰ ਵਢਾ ਰਹੀ ਹੈ ਔਰ ਵੇਚ ਰਹੀ ਹੈ। ਇਹ ਬੜਾ ਨਿੰਦਣਯੋਗ ਕੰਮ ਹੈ, ਕਿਉਂਕਿ ਅੱਜ ਪੰਜਾਬ ਦੇ ਵਿੱਚ ਅਗਰ ਵਾਤਾਵਰਨ ਨੂੰ ਬਚਾਉਣਾ ਹੈ ਤਾਂ ਸਿਰਫ ਇੱਕ ਪੇੜ ਬਚਾ ਸਕਦੇ ਨੇ, ਆਹ ਪੌਦੇ ਬਚਾ ਸਕਦੇ ਨੇ। ਪਰ ਪੰਜਾਬ ਸਰਕਾਰ ਅੱਜ ਪੰਜਾਬ ਦੇ ਨਾਗਰਿਕਾਂ ਨੂੰ ਵੀ ਮਾਰ ਰਹੀ ਹੈ ਔਰ ਇਹਨਾਂ ਪੌਦਿਆਂ ਨੂੰ ਵੀ ਮਾਰ ਰਹੀ ਹੈ। ਇਹ ਬਹੁਤ ਨਿੰਦਣਯੋਗ ਕਦਮ ਹੈ ਪੰਜਾਬ ਸਰਕਾਰ ਦਾ। ਉਸ ਦੇ ਰੋਸ ਵਜੋਂ ਅੱਜ ਪੁੱਡਾ ਦੇ ਦਫ਼ਤਰ ਅੱਗੇ ਪੂਰੀਆਂ ਸੰਗਤਾਂ ਇਹ ਰੋਸ ਮੁਜ਼ਾਹਰਾ ਕਰ ਰਹੀਆਂ ਨੇ ਕਿ ਸਾਨੂੰ ਜੋ ਅੰਬ ਸਾਹਿਬ ਦੇ ਨੇੜੇ ਅੰਬ ਦੇ ਬੂਟੇ ਖੜੇ ਨੇ, ਇਹਨਾਂ ਚੋਂ ਇੱਕ ਵੀ ਬੂਟਾ ਨਹੀਂ ਵੱਢਣਾ ਚਾਹੀਦਾ, ਕਿਉਂਕਿ ਇਹਨਾਂ ਦੀ ਬੜੀ ਜ਼ਰੂਰਤ ਹੈ। ਇਹ ਇਤਿਹਾਸਕ ਬੂਟੇ ਨੇ, ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਇਹਨਾਂ ਨੂੰ ਬਚਾ ਕੇ ਰੱਖਣਾ ਸਾਡੀ ਜ਼ਿੰਮੇਵਾਰੀ ਹੈ। ਔਰ ਇਸ ਦੇ ਲਈ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦਿਨ ਰਾਤ ਸੰਘਰਸ਼ ਕਰ ਰਿਹਾ, ਲੜ ਰਿਹਾ ਔਰ ਲੜਦਾ ਰਹੇਗਾ ਜਦੋਂ ਤੱਕ ਪੰਜਾਬ ਸਰਕਾਰ ਇਹਨਾਂ ਦਾ ਨੋਟਿਸ ਨਹੀਂ ਕੱਢਦੀ ਕਿ ਇਹ ਬੂਟੇ ਨਹੀਂ ਵੱਢਣੇ। ਇਸੇ ਤਰ੍ਹਾਂ ਅਸੀਂ ਘਿਰਾਓ ਕਰਦੇ ਰਹਾਂਗੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਦਰਖਤ ਲੱਗਣਗੇ ਤਾਂ ਇਹ ਸਾਡਾ ਪੰਜਾਬ ਖੁਸ਼ਹਾਲ ਹੋਊਗਾ, ਤਾਂ ਸਾਡੇ ਪੰਜਾਬ ਦਾ ਵਾਤਾਵਰਨ ਸ਼ੁੱਧ ਹੋਊਗਾ। ਅੱਜ ਪੰਜਾਬ ਕਿਸ ਮਾਰ 'ਚ ਗੁਜ਼ਰ ਰਿਹਾ ਹੈ, ਪਰ ਪੰਜਾਬ ਸਰਕਾਰ ਦੀ ਨਲਾਇਕੀ ਹੈ, ਹਰ ਪੱਖ ਤੋਂ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੀ ਹੈ, ਚਾਹੇ ਉਹ ਕੇਜਰੀਵਾਲ ਹੈ, ਚਾਹੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ। ਅੱਜ ਪੰਜਾਬ ਹੜ੍ਹਾਂ ਦੀ ਮਾਰ 'ਚ ਵੀ ਜੂਝ ਰਿਹਾ ਹੈ, ਪਰ ਪੰਜਾਬ ਸਰਕਾਰ ਦੀ ਨਲਾਇਕੀ ਹੈ। ਜਿਹੜੇ ਕੰਮ ਅੱਜ ਕਰ ਰਹੀ ਹੈ ਪੰਜਾਬ ਸਰਕਾਰ, ਉਹ ਇੱਕ ਸਾਲ ਪਹਿਲਾਂ ਕਰਨੇ ਚਾਹੀਦੇ ਨੇ, ਪਰ ਇਹਨਾਂ ਦਾ ਇੱਕ ਸਾਲ ਮੌਜ ਮਸਤੀ ਤੇ ਲੰਘਦਾ ਹੈ। ਜਦੋਂ ਸਿਰ ਤੇ ਆ ਪੈਂਦੀ ਹੈ, ਫਿਰ ਪੰਜਾਬ ਸਰਕਾਰ ਜਾਗਦੀ ਹੈ। ਅੱਜ ਇਹ ਬੂਟੇ ਵੱਢਣ ਲੱਗੇ ਨੇ, ਪੰਜਾਬ ਸਰਕਾਰ ਫਿਰ ਵੀ ਨਹੀਂ ਜਾਗ ਰਹੀ। ਸੋ ਅੱਜ ਅਸੀਂ ਪੁੱਡੇ ਮਹਿਕਮੇ ਨੂੰ ਬੇਨਤੀ ਕਰਨ ਆਏ ਹਾਂ ਕਿ ਇਹਨਾਂ ਪੇੜਾਂ ਨੂੰ ਬਚਾਇਆ ਜਾਵੇ। ਅਗਰ ਇਹਨਾਂ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਤਾਂ ਪੂਰੇ ਲੋਕ ਸੜਕਾਂ ਤੇ ਆ ਕੇ ਤੁਹਾਡਾ ਪਿੱਟ ਸਿਆਪਾ ਕਰਨਗੇ। ਸੋ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹਨਾਂ ਬੂਟਿਆਂ ਨੂੰ ਵੱਢਣ ਤੋਂ ਰੋਕਿਆ ਜਾਵੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਪਾ ਕੇ ਬਈ ਧਰਤੀ ਤੇ ਬੈਠ ਕੇ ਇੱਕ ਫੋਟੋ ਰੋਟੀ ਖਾਣ ਲੱਗਿਆ ਤੂੰ ਲੋਕਾਂ ਦੀ ਜਿਹੜੀ ਡਰਾਮੇਬਾਜ਼ੀ ਉਹ ਤੇਰੀ ਸਾਰੀ ਸਮਝ ਗਏ ਵੀ ਤੂੰ ਕਰ ਕੀ ਰਿਹਾ। ਉਸ ਤੋਂ ਬਾਅਦ ਇੱਕ ਮੇਰੇ ਵੀਰ ਨੇ ਡੀਸੀ ਦਫ਼ਤਰ ਦਾ ਬਿੱਲ ਪੇਸ਼ ਕਰਿਆ, ਕਿਹੜੇ ਹੋਟਲ 'ਚ ਉਹਨਾਂ ਨੇ ਟਾਈਮ ਗੁਜ਼ਾਰਿਆ, ਕਿੰਨੇ ਪੈਸੇ ਉਸ ਹੋਟਲ 'ਚ ਦਿੱਤੇ, ਉਹ ਸਾਰਾ ਕੁਝ ਦੇਖਿਆ। ਧਰਤੀ ਤੇ ਬੈਠ ਕੇ ਫੋਟੋ ਪਾ ਲਈ, ਕਦੀ ਕਿਸੇ ਬਜ਼ੁਰਗ ਮਾਤਾ ਨੂੰ ਜੱਫੀ ਪਾ ਕੇ ਫੋਟੋ ਤਰਾ ਲਈ। ਇਹ ਲੋਕ ਤੇਰੀ ਮਕਾਨ ਦੇ ਰਹੇ, ਤੇਰਾ ਪਿੱਟ ਸਿਆਪਾ ਕਰ ਰਹੇ, ਇਹ ਲੋਕਾਂ ਦੀਆਂ ਮੰਗਾਂ ਗੀਆਂ, ਤੂੰ ਪੂਰੀਆਂ ਕਰ ਮੰਗਾਂ। ਤੇ ਸਰਕਾਰ ਜਿਹੜੀ ਹੈ ਉਹ ਸਿਰਫ ਨਚਾਰਾਂ ਦੀ ਸਰਕਾਰ ਕਹਿ ਲਓ, ਜਿਹੜਾ ਨਚਾਰਾਂ ਦੀ ਸਰਕਾਰ ਬਣੀ ਵੀ ਹੈ। ਜਿਹੜੇ ਅਸਲ ਬੰਦੇ ਨੇ, ਅੱਜ ਕੋਈ ਵੀ ਸੜਕ ਖਾਲੀ ਨਹੀਂ ਹੈ, ਸਾਰੀਆਂ ਸੜਕਾਂ ਭਰੀਆਂ ਬੈਠੀਆਂ। ਕਿਤੇ ਟੀਚਰ, ਸਾਡੇ ਟੀਚਰ ਸਾਹਿਬਾਨ, ਈਟੀਟੀ ਅਧਿਆਪਕ 8 ਦਿਨ ਤੋਂ ਜਿਹੜੇ ਅੰਬ ਸਾਹਿਬ ਗੁਰਦੁਆਰੇ ਬੈਠੇ ਨੇ, ਜਿਹੜੀਆਂ ਕੁੜੀਆਂ ਨੇ ਸਾਨੂੰ ਰੋਂਦਾ ਦੱਸਿਆ ਵੀ ਸਾਡੀਆਂ ਗੁੱਤਾਂ ਪੱਟੀਆਂ ਗਈਆਂ, ਸਾਡੀਆਂ ਚੁੰਨੀਆਂ ਉਤਾਰੀਆਂ ਗਈਆਂ, ਸਾਨੂੰ ਹਫ਼ਤਾ ਹਫ਼ਤਾ ਜੇਲ੍ਹ 'ਚ ਰੱਖਿਆ। ਜਿਹੜੇ ਕਹਿੰਦੇ ਸੀ ਵੀ ਇਹ ਸਾਡਾ ਸਰਕਾਰ 'ਚ ਕਦੇ ਧਰਨਾ ਨਹੀਂ ਲੱਗੂਗਾ, ਟੈਂਕੀਆਂ ਤੋਂ ਉਤਾਰ ਉਤਾਰ ਕੇ ਭੈਣਾਂ ਬਣਾਉਂਦੇ ਸੀ, ਉਹ ਸਰਕਾਰ ਦੀ ਅੱਜ ਤੁਸੀਂ ਦੇਖ ਲਿਆ।
ਥਾਵਾਂ ਦੇ ਇਕੱਤਰ ਹੋ ਕੇ ਜੋ ਕੁੰਬੜਾ ਸਾਹਿਬ ਨੇ ਤੇ ਵਠੋਈ ਸਾਹਿਬ ਨੇ ਦੱਸਿਆ ਵੀ ਕਿਸ ਮਕਸਦ ਦੇ ਉੱਤੇ ਅਸੀਂ ਇਹ ਜਿਹੜਾ ਧਰਨਾ ਪਿੱਟ ਸਿਆਪਾ ਕਰ ਰਹੇ ਹਾਂ ਸਰਕਾਰ ਦਾ, ਉਹ ਤੁਹਾਨੂੰ ਸਾਰਾ ਕੁਝ ਬਾਖੂਬੀ ਪਤਾ ਹੈ। ਦਾਸ ਵੱਲੋਂ 1990 ਤੋਂ ਤਕਰੀਬਨ ਸਾਰੀ ਜ਼ਿੰਦਗੀ ਸੰਘਰਸ਼ ਦੇ ਵਿੱਚ ਹੀ ਕੱਢ ਦਿੱਤੀ, ਨੌਜਵਾਨੀ ਤੋਂ ਲੈ ਕੇ। ਲੜਾਈ ਕਿਹੜੀ ਲੜ ਰਹੇ ਆ? ਪਿਛਲੀਆਂ ਕਾਂਗਰਸ, ਅਕਾਲੀ ਦਲ, ਬਾਦਲ ਭਾਈਵਾਲ ਬੀਜੇਪੀ ਸਰਕਾਰਾਂ ਦੇ ਵਿੱਚ ਜੋ ਸਾਡੇ ਨਾਲ ਧੱਕੇ ਹੋਏ ਐ, ਜ਼ਿਆਦਤੀਆਂ ਹੋਈਆਂ, ਉਹਨਾਂ ਤੋਂ ਤੰਗ ਆ ਕੇ ਪੰਜਾਬ ਵਾਸੀਆਂ ਨੇ, ਇਨਸਾਫ ਪਸੰਦ ਜਿਹੜੀ ਸੰਗਤਾਂ ਸੀ, ਵੋਟਰਾਂ ਨੇ ਤੀਜਾ ਬਦਲ ਲਿਆਂਦਾ। ਬਹੁਮਤ ਇੰਨਾ ਆ ਗਿਆ ਵੀ ਅਕਾਲੀ, ਕਾਂਗਰਸ ਔਰ ਭਾਈਵਾਲ ਬੀਜੇਪੀ ਸਰਕਾਰ ਇਹਨਾਂ ਐਮਐਲਏ ਦਾ, ਸਰਕਾਰ ਦਾ ਕੁਝ ਨਹੀਂ ਵਿਗਾੜ ਸਕੀ। ਅੱਜ 3 ਸਾਲ ਬੀਤ ਚੁੱਕੇ ਆ ਇਸ ਸਰਕਾਰ ਨੂੰ, ਵਿਕਾਸ ਵਜੋਂ ਕੋਈ ਵੀ ਕੰਮ ਨਹੀਂ ਹੋਇਆ। ਕਿਤੇ ਵੀ ਚਲੇ ਜਾਓ ਪਿੰਡਾਂ 'ਚ, ਹਾਈਵੇ ਰੋਡਾਂ ਤੇ ਕਿੱਡੇ ਕਿੱਡੇ ਖੱਡੇ ਪਏ ਹੋਏ ਆ, ਕਿਵੇਂ ਸਾਨੂੰ ਪਬਲਿਕ ਨੂੰ ਦਿੱਕਤਾਂ ਆ ਰਹੀਆਂ। ਜਿਹਦੇ ਵਿੱਚ ਹੁਣ ਜਿਹੜੀ ਸਰਕਾਰ ਲੈਂਡ ਪੂਲਿੰਗ ਸੰਬੰਧੀ ਵੀ ਫੈਸਲਾ ਲੈ ਗਿਆ ਸੀ, ਜੋ ਕਿਸਾਨਾਂ, ਮਜ਼ਦੂਰਾਂ ਤੇ ਸਾਡੇ ਧਰਨਿਆਂ ਦੀ ਬਦੌਲਤ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਵੀ ਨੋਟਿਸ ਹੋਣ ਤੋਂ ਬਾਅਦ ਉਹ ਜਿਹੜਾ ਲੈਂਡ ਪੂਲਿੰਗ ਦਾ ਫੈਸਲਾ, ਪਾਲਿਸੀ ਬਣਾਈ ਸੀ, ਉਹ ਰੱਦ ਕਰਨੀ ਪਈ। ਤੇ ਹੁਣ ਹੜ੍ਹ ਪੀੜਤ ਦੇ ਵਿੱਚ ਜਿੰਨੇ ਵੀ ਪਰਿਵਾਰਾਂ ਨਾਲ ਜੋ ਵਾਪਰ ਰਿਹਾ, ਉਹ ਅਸੀਂ ਸਰਕਾਰਾਂ ਦੇ ਸਿਰ ਤੇ ਭਰਾਵੋ ਕੁਛ ਨਹੀਂ ਬਣਨਾ। ਪਿਛਲੀਆਂ ਸਰਕਾਰਾਂ 'ਚ ਵੀ ਇਹੀ ਹਾਲ ਸੀ, ਹੁਣ ਵੀ ਇਹੀ ਹਾਲ ਹੈ। ਤੇ ਦਾਸ ਜੋ ਲੜਾਈ ਲੜ ਰਿਹਾ, ਉਹ ਇਹ ਲੜਾਈ ਲੜ ਰਿਹਾ ਜਿਵੇਂ ਕਿ 1/3 ਹਿੱਸਾ ਅਨੁਸੂਚਿਤ ਜਾਤੀ ਲਈ ਪੰਚਾਇਤੀ ਜ਼ਮੀਨਾਂ ਦੇ ਵਿੱਚ ਰਾਖਵਾਂ ਹਿੱਸਾ ਹੈ। ਔਰ ਸਾਬਕਾ ਸਰਕਾਰਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਜਿਹੜੇ ਗਰੀਬ ਕੋਲ ਰਹਿਣ ਵਾਸਤੇ ਥਾਂ ਨਹੀਂ, ਛੱਤ ਨਹੀਂ, ਉਹਦੇ ਲਈ 5-5 ਮਰਲੇ ਦੇ ਪਲਾਟ ਵੀ ਅਲਾਟ ਕਰਕੇ ਦੇਣੇ ਆ।
ਭੈਣੋ ਤੇ ਨਿਹੰਗ ਸਿੰਘ ਜਥੇਬੰਦੀਓ, ਅਸੀਂ ਥੋੜੇ ਦਿਨ ਪਹਿਲਾਂ ਡਾਇਰੈਕਟਰ ਸਾਹਿਬ ਨੂੰ ਮਿਲੇ ਸੀ ਇੱਥੇ ਪੁੱਡਾ ਦਫ਼ਤਰ 'ਚ ਆ ਕੇ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਵੀ ਦਰਖਤ ਨਹੀਂ ਕੱਟਿਆ ਜਾਊਗਾ, ਅਗਰ ਇੱਕ ਦਰਖਤ ਕੱਟਿਆ ਹੋਇਆ ਤਾਂ ਅਸੀਂ ਪੰਜ ਪਹਿਲਾਂ ਲਾਵਾਂਗੇ। ਪਰ ਇਹਨਾਂ ਦੇ ਝੂਠੇ ਵਾਅਦੇ, ਦਰਖਤ ਕੱਟੇ ਜਾ ਰਹੇ ਹੈ। 40-50 ਦਰਖਤਾਂ ਦੀ ਅਸੀਂ ਮੂਵੀ ਬਣਾਈ ਹੋਈ ਹੈ। ਕੈਮੀਕਲ ਪਾ ਕੇ ਦਰਖਤਾਂ ਨੂੰ ਹੌਲੀ ਹੌਲੀ ਸੁਕਾ ਕੇ, ਇਹਨਾਂ ਦੀ ਬੜੀ ਤਕੜੀ ਚਾਲ ਹੈ ਇਹ, ਹੌਲੀ ਹੌਲੀ ਸੁਕਾ ਕੇ ਇਹਨਾਂ ਨੂੰ ਕੱਟ ਦੇਣਾ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ, ਕਿਉਂਕਿ ਇਹ ਜਿਹੜਾ ਬਾਗ ਹੈ ਅੰਬਾਂ ਦਾ, ਕਿਉਂਕਿ ਅਸੀਂ ਤਾਂ ਛੋਟੇ ਛੋਟੇ ਦੇਖੇ, ਇੱਥੇ ਸਾਰੇ ਬਾਗ ਹੁੰਦੇ ਸੀ ਅੰਬਾਂ ਦੇ, ਬਹੁਤ ਕੱਟਦੇ ਆ। ਫੋਰਟੀ ਹਾਊਸ ਵਾਲੇ ਤੇ ਇੱਥੇ ਬੜਾ ਤਕੜਾ ਬਾਗ ਸੀ। ਤਾਂ ਇੱਕੋ ਬਾਗ ਹੈ ਮੋਹਾਲੀ ਵਿੱਚ ਇਹੀ ਬਚਿਆ ਅੰਬਾਂ ਦਾ, ਜਿਹੜਾ ਅੰਬ ਸਾਹਿਬ ਗੁਰਦੁਆਰਾ ਸਾਹਿਬ ਜੀ ਨਾਲ ਰਿਲੇਟਡ ਹੈ। ਤੇ ਅਸੀਂ ਤਾਂ ਕੱਲ ਮੈਨੇਜਰ ਸਾਹਿਬ ਨੂੰ ਅਪੀਲ ਕੀਤੀ ਹੈ ਵੀ ਤੁਸੀਂ ਆਓ, ਆਪਾਂ ਇਹ ਬਾਗ ਨੂੰ ਬਚਾਈਏ। ਤੋ ਸਾਥੀਓ, ਮੇਰਾ ਵਾਅਦਾ ਹੈ ਕਿ ਅਸੀਂ ਇੱਕ ਵੀ ਅੰਬ ਨਹੀਂ ਇਹ ਕੱਟਣ ਦੇਣਾ ਕਿ ਤੁਹਾਡਾ ਸਾਥ ਰਿਹਾ ਸਾਡੇ ਨਾਲ। ਅਸੀਂ ਇੱਕ ਵੀ ਅੰਬ ਨਹੀਂ ਕੱਟਣ ਦੇਣਾ। ਅਗਰ ਅੰਬ ਨੂੰ ਕੱਟੂਗੇ ਤਾਂ ਅਸੀਂ ਪਹਿਲਾਂ ਆਪਣੀਆਂ ਗਰਦਨਾਂ ਕਟਾਵਾਂਗੇ। ਤੇ ਸਾਰੇ ਸਾਥੀਆਂ ਨੂੰ ਅਪੀਲ ਹੈ, ਜਦੋਂ ਵੀ ਤੁਹਾਨੂੰ ਕੋਈ ਖਬਰ ਪਹੁੰਚਦੀ ਹੈ ਤਾਂ ਆਇਆ ਕਰੋ ਤੇ ਆਪਾਂ ਇਹ ਬਾਗ ਨੂੰ ਬਚਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਜਨਤਾ ਦੀ ਕੀ ਗੱਲ ਸੁਣੋਗੇ? ਇਸ ਕਰਕੇ ਵਪਾਰੀ ਮਹਿਕਮਾ, ਇਹ ਪੁੱਡਾ ਮਹਿਕਮਾ, ਵਪਾਰੀ ਮਹਿਕਮਾ, ਇਹ ਜ਼ਮੀਨਾਂ ਸਸਤੀਆਂ ਕਾਬੂ ਕਰਕੇ ਗਰੀਬਾਂ ਦੇ ਹੱਕ ਮਾਰਦਾ, ਕਿਸਾਨਾਂ ਦੇ ਹੱਕ ਮਾਰਦਾ, ਮਜ਼ਦੂਰਾਂ ਦੇ ਹੱਕ ਮਾਰਦਾ। ਇਸ ਏਰੀਏ ਦੇ ਵਿੱਚ ਲੱਖਾਂ ਏਕੜ ਜ਼ਮੀਨ ਪੁੱਡਾ ਨੇ ਐਕਵਾਇਰ ਕੀਤੀ ਹੈ ਪਿਛਲੇ 30 ਸਾਲਾਂ 'ਚ, ਜਿਹਦੇ ਚੋਂ ਗਰੀਬਾਂ ਦਾ, ਦਲਿਤਾਂ ਦਾ, ਪਛੜਿਆਂ ਦਾ ਹਿੱਸਾ ਬਣਦਾ ਸੀ ਪਲਾਟਾਂ ਦਾ। ਅੱਜ ਪੁੱਡਾ ਲੱਖ ਰੁਪਈਆ ਗਜ਼ ਜਗ੍ਹਾ ਵੇਚ ਰਿਹਾ, ਉਹ ਸਾਰੀ ਗਰੀਬਾਂ ਦੇ ਹੱਕ ਮਾਰ ਕੇ ਵੇਚ ਰਿਹਾ। ਇੱਥੋਂ ਦੇ ਅਫਸਰਾਂ ਨੂੰ, ਮੁੱਖ ਪ੍ਰਸ਼ਾਸਕ ਨੂੰ ਸਾਡੀ ਚੇਤਾਵਨੀ ਹੈ, ਜਿਹੜੇ ਕਾਨੂੰਨ ਬਣੇ ਨੇ, ਲਾਅ ਬਣੇ ਨੇ, ਤੁਸੀਂ ਉਹਨਾਂ ਨੂੰ ਤੋੜ ਰਹੇ ਹੋ। ਅੱਜ ਅੰਬ ਦੇ ਬੂਟੇ ਵੱਡੀਆਂ ਕੰਪਨੀਆਂ, ਸ਼ਾਹੂਕਾਰ ਕੰਪਨੀਆਂ, ਕੇਜਰੀਵਾਲ ਦੇ ਰਿਸ਼ਤੇਦਾਰਾਂ ਦੀਆਂ ਕੰਪਨੀਆਂ ਅੰਬ ਕੱਟ ਰਹੀਆਂ ਨੇ। ਸਾਡੇ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਇਹ ਅੰਬ ਨੇ। ਗੁਰੂ ਜੀ ਨੇ ਅੰਬ ਦਾ ਨਾਂ ਦਿੱਤਾ, ਅੱਜ ਗੁਰਦੁਆਰਾ ਸਾਹਿਬ ਅੰਬ ਸਾਹਿਬ ਹੈ। ਇਸ ਕਰਕੇ ਪੁੱਡਾ ਦੀ ਆ ਜਿਹੜੀ ਮੈਨੇਜਮੈਂਟ ਹੈ, ਅਫਸਰਸ਼ਾਹੀ ਹੈ, ਇਹ ਸਾਰੀ ਸ਼ਰਾਰਤੀ ਹੈ, ਰਜਵਾੜੀ ਹੈ। ਇਹਨਾਂ ਨੇ ਅਰਬਾਂ ਰੁਪਏ ਕਮਾਏ ਨੇ ਅਫਸਰਾਂ ਨੇ। ਇਹਨਾਂ ਦਾ ਇੱਕ ਜੇਈ ਜਿਹੜਾ ਉਹ 10-10 ਲੱਖ ਰੁਪਏ ਮਹੀਨਾ ਕਮਾ ਰਿਹਾ। ਆ ਸਾਰੀਆਂ ਜ਼ਮੀਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਸੀ, ਸਾਰੀਆਂ ਜ਼ਮੀਨਾਂ ਸ਼ਾਮਲਾਟ, ਗਊ ਚਰਾਂਦ, ਪੰਚਾਇਤੀ ਜ਼ਮੀਨ, ਨਜ਼ੂਲ ਜ਼ਮੀਨ, ਇਹ ਸਾਰੀ ਪੁੱਡਾ ਵੇਚ ਕੇ ਖਾ ਗਿਆ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਤਾਂ ਮੁਰਦਾਬਾਦ ਕਹਿੰਦੇ ਆ। ਇੱਥੇ ਦੇ ਅਫਸਰੋ, ਨੋਟ ਕਰ ਲਓ, ਜਿੰਨਾ ਤੁਸੀਂ ਘਾਣ ਕੀਤਾ ਔਰ ਘਾਣ ਜਾਰੀ ਆ ਤੁਹਾਡਾ, ਇਹ ਕਦੇ ਲਗਾਤਾਰ ਨਹੀਂ ਰਹੂਗਾ। ਬੜੇ ਬੜੇ ਔਰੰਗਜ਼ੇਬ ਚਲੇ ਗਏ, ਅਬਦਾਲੀ ਚਲੇ ਗਏ, ਤੁਸੀਂ ਕਿਹੜੇ ਹੋ? ਜਾਂ ਤੁਸੀਂ ਰਿਟਾਇਰ ਹੁੰਦੇ ਹੋ, ਤੁਹਾਡੀਆਂ ਜਨਾਨੀਆਂ ਤੁਹਾਨੂੰ ਪੁੱਛਦੀਆਂ ਨਹੀਂ ਹੈਗੀਆਂ, ਤੁਸੀਂ ਕੁੱਤਾ, ਕਾਰ, ਕੋਠੀ ਲੈ ਕੇ ਘੁੰਮਦੇ ਰਹਿੰਦੇ ਹੋ। ਇਸ ਕਰਕੇ ਪੁੱਡਾ ਦੀ ਮੈਨੇਜਮੈਂਟ ਨੂੰ ਸਾਡੀ ਖੁੱਲੀ ਚੇਤਾਵਨੀ ਹੈ ਕਿ ਅੰਬ ਕੱਟਣੇ ਬੰਦ ਕਰਾਓ, ਉਹਨਾਂ 'ਚ ਕੈਮੀਕਲ ਪਾਉਣਾ ਬੰਦ ਕਰਾਓ, ਜਿਹੜੀ ਕੰਪਨੀ ਨੇ ਕੱਟੇ ਨੇ ਉਹਦੇ ਪਰਚੇ ਦਰਜ ਕਰੋ, ਕਾਰਵਾਈ ਕਰੋ। ਇਹ ਸਾਰੇ ਅੱਜ ਦੇ ਇਸ ਹਾਊਸ ਦਾ, ਇਸ ਕਮੇਟੀ ਦਾ, ਇਸ ਮੋਰਚੇ ਦਾ ਪੱਕਾ ਫੈਸਲਾ। ਜੇ ਤੁਸੀਂ ਨਾ ਕਾਰਵਾਈ ਕੀਤੀ ਤਾਂ ਤੁਸੀਂ ਆਉਣ ਵਾਲੇ ਦਿਨਾਂ 'ਚ ਬੜਾ ਮਹਿੰਗਾ ਸੌਦਾ ਪਊਗਾ। ਅੱਜ ਜਿਹੜੇ ਅਫਸਰ ਮੈਮੋਰੰਡਮ ਲੈਣ ਲਈ ਬਾਹਰ ਨਹੀਂ ਆਉਣ ਲੱਗੇ, ਇਹਦਾ ਮਤਲਬ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਚਾਹੇ ਉਹ ਹੜ੍ਹਾਂ ਦੇ ਮਸਲੇ ਤੇ ਹੈ, ਚਾਹੇ ਗਰੀਬਾਂ ਦੇ ਮਸਲੇ ਤੇ ਹੈ, ਚਾਹੇ ਲੈਂਡ ਪੂਲਿੰਗ ਦੇ ਉੱਤੇ ਹੈ, ਚਾਹੇ ਹੋਰ ਮਸਲੇ ਨੇ, ਕਿਸਾਨੀ ਦਾ ਮਸਲਾ, ਹਰ ਜਗ੍ਹਾ ਭਗਵੰਤ ਮਾਨ ਦੀ ਸਰਕਾਰ ਫੇਲ ਹੋਈ ਹੈ। ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ, ਚਾਹੇ ਅਕਾਲੀ ਬੀਜੇਪੀ ਸੀ, ਚਾਹੇ ਦੂਜੇ ਸੀ, ਉਹ ਸਾਰੇ ਫੇਲ ਹੋਏ ਨੇ। ਅੱਜ ਬੰਦੀ ਸਿੰਘਾਂ ਦਾ ਮੋਰਚਾ ਚੱਲ ਰਿਹਾ ਹੈ, ਰੈਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ। ਸਰਕਾਰ ਨੂੰ ਇਸ ਗੱਲ ਦਾ ਚੈਲੰਜ ਹੈ ਕਿ ਲੰਬੇ ਮੋਰਚੇ ਜਿਹੜੇ ਹੁੰਦੇ ਨੇ, ਉਹਨਾਂ ਚੋਂ ਲੀਡਰਸ਼ਿਪ ਪੈਦਾ ਹੁੰਦੀ ਹੈ, ਉਹਨਾਂ ਚੋਂ ਬਗਾਵਤੀ ਪੈਦਾ ਹੁੰਦੇ ਨੇ। ਇਸ ਕਰਕੇ ਸਰਕਾਰ ਇਸ ਗੱਲ ਲਈ ਮੁਰਦਾਬਾਦ ਕਹਾਉਣ ਦੀ ਹੱਕਦਾਰ ਬਣ ਚੁੱਕੀ ਹੈ। ਭਗਵੰਤ ਮਾਨ ਵਿਫਲ ਹੋ ਗਿਆ, ਫੇਲ ਹੋ ਗਿਆ, ਹਰ ਫਰੰਟ ਤੇ ਫੇਲ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੋਰਚੇ ਹੋਰ ਮਜ਼ਬੂਤ ਹੋਣਗੇ ਤੁਹਾਡੇ ਸਹਿਯੋਗ ਦੇ ਨਾਲ। ਵਰ੍ਹਦੇ ਮੀਂਹ ਤੁਸੀਂ ਦਰੀਆਂ ਵਿਛਾ ਕੇ ਬੈਠੇ ਹੋ, ਇਸ ਕਰਕੇ ਤੁਹਾਡੀ ਜਿਹੜੀ ਮਿਹਨਤ ਹੈ, ਤੁਹਾਡੀ ਇਮਾਨਦਾਰੀ ਹੈ, ਇਹ ਰੰਗ ਲੈ ਕੇ ਆਊਗੀ। ਏਸੀਆਂ 'ਚ ਬੈਠੇ ਆ, ਸੱਤ-ਸੱਤ ਮੰਜ਼ਲਾਂ ਦੇ ਦਫ਼ਤਰਾਂ 'ਚ ਬੈਠੇ ਅਫਸਰ ਬਾਹਰ ਆਉਣ ਨੂੰ ਤਿਆਰ ਨਹੀਂ ਹੈਗੇ। ਇਹਦਾ ਮਤਲਬ ਹੈ ਹੰਕਾਰੀ ਨੇ।
ਕਰਪਟ ਨੇ, ਬੇਈਮਾਨ ਨੇ। ਔਰ ਮੈਂ ਹੋਰ ਸ਼ਬਦ ਜੇ ਨਾ ਵਰਤਾਂ, ਇਹਨਾਂ ਨੇ ਪੰਜਾਬ ਦੀਆਂ ਜ਼ਮੀਨਾਂ ਸਸਤੇ ਰੇਟਾਂ ਤੇ ਖੋਹ ਕੇ, ਅਕਵਾਇਰ ਕਰਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੱਖ ਨਹੀਂ ਦਿੱਤਾ। ਆਪ ਐਡੇ ਵੱਡੇ ਅਮੀਰ ਬਣ ਗਏ ਅਫਸਰ। ਇਹਨਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ। ਪੰਜਾਬ ਵਿਜੀਲੈਂਸ ਇਨਕੁਆਇਰੀ ਨਹੀਂ ਕਦੇ ਕਰਦਾ, ਉਹ ਪੰਜਾਬ ਸਰਕਾਰ ਦੇ ਕਹਿਣ ਤੇ ਕੰਮ ਕਰਦਾ। ਇਹਨਾਂ ਦੀਆਂ ਸੀਬੀਆਈ ਜਾਂਚ ਹੋਣ, ਇਹਨਾਂ ਦੀਆਂ ਹਰ ਤਰ੍ਹਾਂ ਦੀ ਈਡੀ ਜਾਂਚ ਕਰੇ ਔਰ ਅਰਬਾਂ ਰੁਪਏ ਨਿਕਲਣਗੇ। ਸੋ ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਤੁਸੀਂ ਦੇਖ ਲਿਆ, ਘਮੰਡੀ ਅਫਸਰਸ਼ਾਹੀ ਅੰਦਰ ਬੈਠੀ ਆ, ਆਪਾਂ ਨੂੰ ਇਹ ਮਿਲਣ ਤੱਕ ਤਿਆਰ ਨਹੀਂ ਹੈਗੀ। ਇਹਦਾ ਮਤਲਬ ਹੈ, ਅਸੀਂ ਪ੍ਰੈਸ ਦੇ ਮਾਧਿਅਮ ਦੱਸਣ ਲੱਗੇ ਆ, ਜਿਹੜੀ ਅਫਸਰਸ਼ਾਹੀ ਆਪਣੇ ਗੇਟ ਤੇ ਆਏ ਸੈਂਕੜੇ ਲੋਕਾਂ ਨੂੰ ਮੰਨਣ ਨੂੰ ਤਿਆਰ ਨਹੀਂ, ਮਿਲਣ ਨੂੰ ਤਿਆਰ ਨਹੀਂ, ਇਹਦਾ ਮਤਲਬ ਇਹ ਝੂਠੀ ਆ। ਸੱਚਾ ਬੰਦਾ ਬਾਹਰ ਖੜਦਾ ਹੈ, ਛਾਤੀ ਡਾਹ ਕੇ ਖੜਦਾ ਜੀ, ਐਂ ਖੜਦਾ ਸੱਚਾ। ਜਿਹੜਾ ਝੂਠਾ ਲੁੱਕ ਗਿਆ। ਅੰਦਰ ਜਾ ਕੇ ਲੁਕੇ ਹੋਏ ਅਫਸਰ ਨੂੰ ਕਿਸ ਢੰਗ ਨਾਲ ਧੌਣ ਫੜ ਕੇ ਬਾਹਰ ਕੱਢਣਾ, ਇਹਦੇ ਲਈ ਲੰਬੀ ਤਿਆਰੀ ਕਰਾਂਗੇ। ਆਉਣ ਵਾਲੇ ਦਿਨਾਂ 'ਚ ਇਸੇ ਗੇਟ ਤੇ ਵੱਡਾ ਮੋਰਚਾ ਆਊਗਾ, ਨਾਲ ਜਿੰਦੇ ਵੀ ਲੈ ਕੇ ਆਵਾਂਗੇ। ਆ ਸਾਰੇ ਪੁੱਡਾ ਦਫ਼ਤਰਾਂ ਨੂੰ ਜਿੰਦੇ ਲਾਵਾਂਗੇ। ਅਸੀਂ ਇੱਕ ਦਿਨ ਕਿਹਾ ਸੀ ਕਿ ਵੈਲਫੇਅਰ ਦਫ਼ਤਰ ਨੂੰ ਜਿੰਦੇ ਲਾਉਣੇ ਆ। ਇੱਥੋਂ ਦੇ ਐਸਪੀ ਨੇ ਸਾਨੂੰ 100 ਫੋਨ ਕੀਤੇ, ਕੁੰਬੜਾ ਜੀ ਨੂੰ, ਮੈਨੂੰ, ਵੀ ਰੱਬ ਦਾ ਵਾਸਤਾ ਜਿੰਦੇ ਨਾ ਲਾਇਓ। ਇਹ ਡਰਦੇ ਪਤਾ ਕਦੋਂ ਨੇ ਅਫਸਰ? ਜਦੋਂ ਇਹਨਾਂ ਨੂੰ ਨੰਗਾ ਕਰੋ, ਜਦੋਂ ਇਹਨਾਂ ਨੂੰ ਘੇਰੋ, ਜਦੋਂ ਇਹਨਾਂ ਦੇ ਦੱਸੋ ਕਾਰਨਾਮੇ। ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਜੇ ਅਫਸਰਸ਼ਾਹੀ ਬਾਹਰ ਆਉਣ ਨੂੰ ਤਿਆਰ ਨਹੀਂ ਹੈਗੀ, ਤਾਂ ਤਿਆਰੀ ਕਰ ਲਓ ਭਾਈ। ਤੁਸੀਂ ਵੀ ਸਿਕਿਉਰਿਟੀ ਵਾਲੇ ਵੀਰੋ ਨੋਟ ਕਰ ਲਓ, ਜਿੰਦੇ ਸਾਡੇ ਕੋਲ ਵੀ ਹੈਗੇ ਆ। ਤੁਹਾਡੇ ਗੇਟਾਂ ਨੂੰ ਜਿੰਦੇ ਲਾਤੇ ਨਾ। ਅਸੀਂ ਪਟਿਆਲੇ ਇੱਕ ਵਾਰੀ ਜਿੰਦੇ ਲਾਏ ਸੀ, ਪਟਿਆਲੇ ਮਿੰਨੀ ਸੈਕਟਰੀਏਟ ਨੂੰ। ਐਸਪੀ ਥਿੰਦ, ਐਸਡੀਐਮ ਚਹਿਲ ਸਾਡੀਆਂ ਮਿੰਨਤਾਂ ਪਾਉਂਦਾ ਸੀ, ਕਹਿੰਦਾ ਰੱਬ ਦਾ ਵਾਸਤਾ ਜਿੰਦੇ ਖੁਲ੍ਹਾ ਦਿਓ। ਸਾਨੂੰ ਜਿੰਦੇ ਲਾਉਣੇ ਆਉਂਦੇ ਆ। ਇਸ ਕਰਕੇ ਡਰਨ ਦੀ ਲੋੜ ਨਹੀਂ। ਸਾਡੇ ਤਾਂ ਬਾਬੇ ਨਾਨਕ ਨੇ ਸਾਨੂੰ ਕਿਹਾ, ਨਿਰਭਉ ਨਿਰਵੈਰ, ਡਰਨ ਦੀ ਲੋੜ ਨਹੀਂ। ਤੁਸੀਂ ਬੜੇ ਇਤਿਹਾਸਕ ਕੰਮ ਲਈ ਆਏ ਹੋ। ਤੁਸੀਂ ਅੰਬ ਸਾਹਿਬ ਗੁਰਦੁਆਰੇ ਦੇ ਇਰਦ ਗਿਰਦ ਜਿਹੜੀ ਗ੍ਰੀਨ ਬੈਲਟ ਹੈ, ਜਿਹੜੀ ਹਰੀ ਕ੍ਰਾਂਤੀ ਵਾਲੀ ਬੈਲਟ ਹੈ ਦਰਖਤਾਂ ਦੀ, ਬੂਟਿਆਂ ਦੀ, ਉਹਨੂੰ ਬਚਾਉਣ ਲਈ ਆਏ ਹੋ। ਇਹ ਠੀਕ ਹੈ, ਸ਼੍ਰੋਮਣੀ ਕਮੇਟੀ ਸੁੱਤੀ ਹੋਈ ਹੈ। ਕਿਉਂ? ਉਹ ਵੀ ਅੰਦਰ ਖਾਤੇ ਮਿਲੀਆਂ ਜੁਲੀਆਂ ਗੱਲਾਂ ਕਰਦਾ ਸੁਖਬੀਰ ਬਾਦਲ ਭਗਵੰਤ ਮਾਨ ਨਾਲ। ਉਹਦੇ ਆਪਣੇ ਕੇਸ ਨੇ, ਉਹਨੇ ਆਪਣਾ ਸਾਲਾ ਛਡਾਉਣਾ, ਉਹਨੇ ਆਪਣੀ ਜਨਾਨੀ ਬਚਾਣੀ ਆ, ਉਹ ਤੇ ਵੀ ਹੋਣੇ ਆ ਕੋਈ ਮਸਲੇ ਲੈਣ ਦੇਣ ਦੇ, ਪੈਸੇ ਟਕੇ ਦੇ। ਇਸ ਕਰਕੇ ਆ ਸਾਰਾ ਮਿਲਿਆ ਜੁਲਿਆ ਕੰਮ ਹੈ। ਕਾਮਯਾਬ ਉਹ ਹੁੰਦੇ ਨੇ ਜਿਹੜੇ ਦਰੀ ਤੇ ਬਹਿੰਦੇ ਨੇ, ਕਾਮਯਾਬ ਉਹ ਹੁੰਦੇ ਨੇ ਜਿਹੜੇ ਗੇਟਾਂ ਤੇ ਆ ਕੇ ਬੋਲਦੇ ਨੇ। ਸੋ ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਸਮੂਹ ਸਾਧ ਸੰਗਤ ਨੂੰ ਅਪੀਲ ਹੈ, ਜਿਸ ਢੰਗ ਨਾਲ ਤੁਸੀਂ ਸਹਿਯੋਗ ਕਰ ਰਹੇ ਹੋ, ਆਓ ਰਲ ਮਿਲ ਕੇ ਆਪਾਂ ਇੱਕ ਮੋਰਚਾ ਅੱਗੇ ਲਾਉਣ ਦੀ ਵੱਡੀ ਤਿਆਰੀ ਕਰੀਏ। ਜੇ 5 ਮਿੰਟ ਤੱਕ ਅਫਸਰ ਨਾ ਆਏ, ਭਾਈ ਸਿਕਿਉਰਿਟੀ ਵਾਲਾ ਨੋਟ ਕਰ ਲਾ ਵੀਰ ਓਏ, 5 ਮਿੰਟ ਜੇ ਤੁਹਾਡਾ ਅਫਸਰ ਨਾ ਆਇਆ ਤਾਂ ਅਸੀਂ ਫਿਰ ਅੰਦਰ ਵੜਨ ਦੀ ਕੋਸ਼ਿਸ਼ ਕਰਾਂਗੇ। ਕੱਲ੍ਹ ਨੂੰ ਫਿਰ ਨਾ ਕਹੀਂ ਵੀ ਸਾਡੇ ਨਾਲ ਧੱਕਾ ਮੁੱਕੀ ਹੋਈ ਆ। ਆ ਬੁਲਾ ਲਾ ਜਿਹੜਾ ਬੁਲਾਉਣਾ, ਚਾਹੇ ਤੁਸੀਂ ਛੋਟਾ ਬੁਲਾਓ, ਬੜਾ ਬੁਲਾਓ, ਇਹ ਤੁਸੀਂ ਦੇਖਣਾ। ਇਹ ਪੁੱਡਾ ਦੀ ਜ਼ਿੰਮੇਵਾਰੀ ਹੈ, ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ। ਜੇ ਮੈਨੇਜਮੈਂਟ ਇਹ ਕੰਮ ਨਹੀਂ ਕਰਦੀ ਤਾਂ ਮੈਨੇਜਮੈਂਟ ਦਾ ਸੜਕਾਂ ਦੇ ਉੱਤੇ ਮੁਰਦਾਬਾਦ ਹੋਏਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰੀ ਸੰਗਤ ਇੱਥੇ ਜਿਹੜੀ ਇਕੱਠੇ ਹੋਏ ਆ, ਬੜੇ ਸ਼ਰਮ ਦੀ ਗੱਲ ਆ, ਜਿਹੜਾ ਗੁਰੂ ਘਰ ਦਾ ਇਤਿਹਾਸ ਦੇ ਨਾਲ ਜਿਹੜੇ ਦਰਖਤ ਅੰਬ ਸਾਹਿਬ ਜੁੜਿਆ ਹੋਇਆ ਹੈ, ਗੁਰੂ ਘਰ ਦੇ ਵਿਸ਼ਵ ਦੇ ਵਿੱਚ ਨਾਂ ਇਹ ਚੱਲ ਰਿਹਾ ਗੁਰਦੁਆਰਾ ਅੰਬ ਸਾਹਿਬ। ਗੁਰਦੁਆਰਾ ਸਾਹਿਬ ਦੇ ਨਾਲ ਇਹ ਦਰਖਤ ਜੁੜੇ ਹੋਏ ਨੇ। ਇਹ ਸਰਕਾਰ ਦੀਆਂ ਜਿਹੜੀਆਂ ਘਟੀਆ ਚਾਲਾਂ ਹੈਗੀਆਂ, ਜਿਹੜੇ ਸਿੱਖਾਂ ਦੇ ਉੱਤੇ ਜ਼ੁਲਮ ਢਾਹ ਰਹੀਆਂ ਨੇ। ਦੇਖੋ, ਸਾਡੇ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ, ਉਹਨਾਂ ਨੂੰ ਹਜੇ ਤੱਕ ਰਿਹਾਈ ਨਹੀਂ ਦੇ ਰਹੇ। ਪੂਰੇ 2.5 ਸਾਲ ਤੋਂ ਮੋਰਚਾ ਲੱਗਿਆ ਹੋਇਆ, ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ। ਤੇ ਇਹ ਜਿਹੜਾ ਅੰਬ ਕੱਟਣ ਦੀ ਇਹ ਗਲਤੀ ਕਰਦੇ ਆ, ਇਹਨਾਂ ਨੂੰ ਅਸੀਂ ਸਰਕਾਰ ਨੂੰ, ਜਿਹੜਾ ਭਗਵੰਤ ਮਾਨ ਹੈਗਾ, ਇਹਨੂੰ ਵਾਰਨਿੰਗ ਦਿੰਨੇ ਆ ਵੀ ਇਹ ਦਰਖਤਾਂ ਵੱਲ ਤੂੰ ਨਾ ਝਾਕ, ਨਾ ਕੱਟ। ਜੇ ਤੁਸੀਂ ਇਹ ਧਰਨਿਆਂ ਨਾਲ ਨਾ ਮੰਨੇ, ਫਿਰ ਅਸੀਂ ਸਿੱਧੇ ਹੋਵਾਂਗੇ। ਜਿਹੜੇ ਉੱਥੇ ਦਰਖਤ ਵੱਢਣ ਜਾਣਗੇ, ਉਹਨਾਂ ਨੂੰ ਉਸੇ ਦਰਖਤਾਂ ਨਾਲ ਬੰਨਾਂਗੇ ਫੜ ਫੜ ਕੇ। ਅਸੀਂ ਨਿਹੰਗ ਸਿੰਘ ਜਥੇਬੰਦੀਆਂ, ਸਾਰੀ ਫੌਜ ਅਸੀਂ ਨਾਲ ਆ ਇਹਨਾਂ ਦੇ। ਜਦੋਂ ਵੀ ਸਾਨੂੰ ਕਾਲ ਦੇਣਗੇ, ਅਸੀਂ ਤਿਆਰ ਬਰ ਤਿਆਰ ਹੋ ਕੇ ਉੱਥੇ ਸ਼ਸਤਰ ਸਮੇਤ, ਘੋੜੇ ਸਮੇਤ, ਅੱਵਲ ਮੈਂ ਤਾਂ ਅਸੀਂ ਬੈਠੇ ਹੀ ਉੱਥੇ ਆ, ਬਾਗ 'ਚ ਹੀ ਆ। ਇਸ ਗੱਲ ਦਾ ਸਾਨੂੰ ਪਤਾ ਨਹੀਂ ਸੀਗਾ। ਸਤਿ ਸ੍ਰੀ ਅਕਾਲ। ਇਸ ਗੱਲ ਦਾ ਸਾਨੂੰ ਪਤਾ ਨਹੀਂ ਸੀ ਵੀ ਆਹ ਮੋਰਚਾ ਚੱਲ ਰਿਹਾ, ਨਹੀਂ ਅਸੀਂ 24 ਘੰਟੇ ਉੱਥੇ ਹੀ ਪੜਾਅ ਲੱਗਿਆ ਹੋਇਆ ਸਾਡਾ, ਜਿਹੜਾ ਨਾਲ ਹੀ ਬਾਗ ਦੀ ਗੱਲ ਕਰ ਰਹੇ ਆਪਾਂ, ਉੱਥੇ ਸਾਡਾ ਪੜਾਅ ਉੱਥੇ ਹੀ ਲੱਗਿਆ ਹੋਇਆ। ਹੁਣ ਅਸੀਂ ਇਹ ਚੀਜ਼ ਦੀ ਗੌਰ ਰੱਖਣੀ ਆ ਵੀ ਜਿਹੜਾ ਵੀ ਕੋਈ ਉੱਥੇ ਅੰਬ ਕੱਟਣ ਵਾਸਤੇ ਆਊਗਾ, ਅਸੀਂ ਮਾਰ ਮਾਰ ਡਾਂਗਾਂ ਭਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਪੁੱਡਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਥੀਓ, ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਅੱਜ ਇਸ ਮੁੱਦੇ ਨੂੰ ਲੈ ਕੇ, ਖਾਸ ਕਰਕੇ ਗੁਰਦੁਆਰਾ ਅੰਬ ਸਾਹਿਬ ਦੇ ਨਾਲ ਨਾਲ ਜਿੰਨੇ ਵੀ ਪੇੜ ਨੇ, ਜਿੰਨੇ ਵੀ ਖਾਸ ਕਰਕੇ ਅੰਬ ਦੇ ਪੇੜ ਨੇ, ਜਿਹੜੇ ਕਾਨੂੰਨਨ ਤੌਰ ਤੇ ਬਚਾਏ ਜਾ ਸਕਦੇ ਹਨ, ਅਸੀਂ ਉਹਨਾਂ ਲਈ ਆਏ ਹਾਂ। ਸਾਨੂੰ ਪਤਾ ਹੈ ਕਿ ਸਰਕਾਰ ਨੇ ਆਪਣੇ ਪੁੱਠੇ ਕਾਰਨਾਮਿਆਂ ਤੋਂ ਹਟਣਾ ਹੈ ਨਹੀਂ। ਆਹ ਜਗ੍ਹਾ ਸਾਰੀ ਕਮਰਸ਼ੀਅਲ ਹੈ, ਕਿਤੇ ਮਾਲ ਬਣ ਰਿਹਾ ਹੈ, ਕਿਤੇ ਕੁਛ ਬਣ ਰਿਹਾ ਹੈ, ਕਿਤੇ ਕੁਛ ਬਣ ਰਿਹਾ ਹੈ। ਸਾਡੀ ਇੱਕੋ ਇੱਕ ਬੇਨਤੀ ਹੈ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੀ ਬਲਵਿੰਦਰ ਸਿੰਘ ਕੁੰਬੜਾ ਜੀ ਰਾਹੀਂ ਕਿ ਉਸ ਏਰੀਏ ਦੇ ਵਿੱਚ ਅੰਬ ਦਾ ਬੂਟਾ ਬਿਲਕੁਲ ਨਹੀਂ ਕੱਟਿਆ ਜਾਣਾ ਚਾਹੀਦਾ, ਕਿਉਂਕਿ ਸਾਡੀ ਸਿੱਖੀ ਦਾ ਸਭ ਤੋਂ ਵੱਡਾ ਧਰੂ ਤਾਰਾ ਅੰਬ ਸਾਹਿਬ ਗੁਰਦੁਆਰਾ ਹੈ ਇੱਥੇ। ਇੱਥੇ ਮੈਂ ਹਰੇਕ ਬੰਦੇ ਨੂੰ ਅਪੀਲ ਕਰੂੰਗਾ, ਪੁੱਡਾ ਸਾਹਿਬ ਦਾ ਜਿਹੜਾ ਜੇਈ ਹੈ, ਪੁੱਡਾ ਸਾਹਿਬ ਦਾ ਜਿਹੜਾ ਐਕਸੀਅਨ ਹੈ, ਪੁੱਡਾ ਸਾਹਿਬ ਦੇ ਜਿਹੜੇ ਐਡਮਿਨਿਸਟ੍ਰੇਟਰ ਨੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇੰਨੀ ਕੁ ਲਿਹਾਜ਼ ਜ਼ਰੂਰ ਰੱਖ ਲਓ। ਕਮਰਸ਼ੀਅਲ ਜਿੰਨਾ ਮਰਜ਼ੀ ਬਣਾ ਲਵੇ ਇਹਨੂੰ, ਜਿੰਨੇ ਬੂਟੇ ਕਾਨੂੰਨੀ ਤੌਰ ਤੇ ਬਚਦੇ ਹਨ, ਉਹਨਾਂ ਨੂੰ ਹੱਥ ਨਹੀਂ ਲਾਉਣਾ, ਨਹੀਂ ਲਾਉਣਾ, ਨਹੀਂ ਲਾਉਣਾ। ਧੰਨਵਾਦ ਜੀ, ਪਲੀਜ਼।